ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਮੁਕਤ ਪੰਜਾਬ ਮੁਹਿੰਮ ਤਹਿਤ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਵੱਲੋਂ ਪਿੰਡ-ਪਿੰਡ ਜਾ ਕੇ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਅੱਜ ਉਹ ਭੈਣੀ ਮੀਆਂ ਖਾਨ ਦੇ ਨੇੜਲੇ ਪਿੰਡ ਝੰਡਾ ਲੁਬਾਣਾ ਵਿਖੇ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਉਹਨਾਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਜਗਰੂਪ ਸੇਖਵਾਂ ਨੇ ਕਿਹਾ ਹੈ ਕਿ ਅੱਜ ਲੋੜ ਹੈ ਕਿ ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ।
ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਵਿੱਚ ਵੀ ਨਿਰੰਤਰ ਹੀ ਰੋਜ਼ ਤਿੰਨ ਤੋਂ ਚਾਰ ਪਿੰਡ ਜਿਹੜੇ ਆ, ਉਹ ਸ਼ਾਮ ਨੂੰ ਜਿਹੜੀ ਨਸ਼ਿਆਂ ਖਿਲਾਫ ਯਾਤਰਾ ਉਹ ਕੱਢੀ ਜਾ ਰਹੀ ਆ ਔਰ ਪਿੰਡਾਂ ਦੇ ਵਿੱਚ ਜਾ ਕੇ ਸਾਰੀ ਗ੍ਰਾਮ ਸਭਾ ਨੂੰ ਬੁਲਾਇਆ ਜਾ ਰਿਹਾ, ਸਾਰੀ ਪਿੰਡ ਦੀ ਸੰਗਤ ਨੂੰ ਬੁਲਾ ਕੇ ਤੇ ਉਹਨਾਂ ਨੂੰ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਉਹ ਲਾਮਬੰਦ ਕੀਤਾ ਜਾ ਰਿਹਾ। ਔਰ ਔਰ ਇਹਦੇ ਨਾਲ ਬਹੁਤ ਵਧੀਆ ਲੋਕਾਂ 'ਚ ਰਿਸਪੌਂਸ ਮਿਲ ਰਿਹਾ ਔਰ ਕਈ ਪਿੰਡ ਜਿਹੜੇ ਇਹੋ ਜਿਹੇ ਆ ਜਿਹੜੇ ਨਸ਼ਾ ਮੁਕਤ ਵੀ ਕੋਸ਼ਿਸ਼ ਕੀਤੇ ਗਏ।
ਆਪਣੇ ਹਲਕੇ ਦਾ ਕੋਈ
ਕੱਲ ਜਿਸ ਤਰ੍ਹਾਂ ਅਸੀਂ ਚੱਕ ਸ਼ਰੀਫ ਵਿੱਚ ਸੀਗੇ, ਉੱਥੋਂ ਦੀ ਸਾਰੀ ਸੰਗਤ ਨੇ ਜਿਹੜਾ ਵਾ ਉਹ ਡਿਕਲੇਅਰ ਕੀਤਾ ਕਿ ਇੱਥੇ ਕੋਈ ਵੀ ਨਸ਼ਾ ਜਿਹੜਾ ਨਹੀਂ ਕਰਦਾ, ਇਹ ਪਿੰਡ ਨਸ਼ਾ ਮੁਕਤ ਹੋ ਚੁ- ਹੋ ਚੁੱਕਿਆ। ਸੋ ਸਾਡਾ ਇਹ ਟੀਚਾ ਵਾ ਕਿ ਹੌਲੀ ਹੌਲੀ ਅਸੀਂ ਸਾਰੇ ਪਿੰਡਾਂ ਚੋਂ ਨਸ਼ਿਆਂ ਦਾ ਖਾਤਮਾ ਕਰਕੇ ਤੇ ਆਪਣੇ ਪਿੰਡ ਜਿਹੜੇ ਆ ਉਹ ਨਸ਼ਾ ਮੁਕਤ ਕਰੀਏ। ਤੇ ਇਹਦੇ ਵਿੱਚ ਜਿਹੜੇ ਆਦੀ ਆ ਉਹਦਾ ਤੇ ਸੈਂਸੈਕਸ ਕਰਾ ਰਹੀ ਆ ਪੰਜਾਬ ਸਰਕਾਰ, ਉਹ ਜੇ ਚੱਲ ਰਿਹਾ, ਉਹ ਜੇ ਪੂਰੀ ਗਿਣਤੀ ਮੈਂ ਨਹੀਂ ਅਜੇ ਦੱਸ ਸਕਦਾ। ਔਰ ਜਿਹੜੇ ਅ, ਵੇਚਣ ਵਾਲੇ ਆ ਉਹਦੀ ਰਿਪੋਰਟ ਜਿਹੜੀ ਖੂਫੀਆ ਰਿਪੋਰਟ ਜਿਹੜੀ ਆ, ਸਾਡਾ ਜਿਹੜਾ ਐਸਟੀਐਫ ਮਹਿਕਮਾ ਜਿਹੜਾ ਅਲੱਗ ਆ, ਉਹਦੇ ਉਹਨੇ ਬਣਾ ਕੇ ਉੱਤੋਂ ਰਿਪੋਰਟਾਂ ਆ ਰਹੀਆਂ ਨੇ ਜਿਹੜੇ ਡੀਲਰ ਨੇ ਔਰ ਉਹਨਾਂ ਨੂੰ ਪੁਲਿਸ ਜਿਹੜਾ ਵਾ ਫੜ ਕੇ ਉਹਨਾਂ ਤੇ ਐਫ ਆਈ ਆਰ ਜਿਹੜੀ ਆ ਕਰ ਰਹੀ ਆ। ਬੜੀ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੇ ਹਿਸਾਬ ਨਾਲ ਪਰਚੇ ਜਿਹੜੇ ਆ, ਜਿਹੜੇ ਨਸ਼ਿਆਂ ਦੇ ਤਸਕਰ ਉਹਨਾਂ ਦੇ ਖਿਲਾਫ ਹੋਏ ਆ ਔਰ ਜਿਹੜੇ ਨੌਜਵਾਨ ਗੁੰਮਰਾਹ ਹੋਏ ਆ ਉਹਨਾਂ ਨੂੰ ਜਿਹੜਾ ਵਾ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਕੇ ਉਹਨਾਂ ਦਾ ਫ੍ਰੀ ਇਲਾਜ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ।
ਦੇਖੋ, ਮੈਂ ਅ, ਤਰਸੇਮ ਸਿੰਘ, ਸਰਪੰਚ ਪਿੰਡ ਝੰਡਾ ਲੁਬਾਣਾ। ਸਾਡਾ ਜੋ ਅੱਜ ਦਾ ਪ੍ਰੋਗਰਾਮ ਬੜਾ ਕਾਮਯਾਬ ਰਿਹਾ। ਪਿੰਡ ਤੋਂ ਬਹੁਤ ਪਿੰਡ ਦੇ ਵਿੱਚੋਂ ਬਹੁਤ ਚੰਗੀ ਰਿਸਪੌਂਸ ਮਿਲੀ ਹੈ। ਘਰ ਘਰ ਦੇ ਵਿੱਚੋਂ ਤਕਰੀਬਨ ਸਾਰੇ ਆਦਮੀ ਇੱਥੇ ਪਹੁੰਚੇ ਸੀ, ਔਰਤਾਂ ਪਹੁੰਚੀਆਂ ਸਨ, ਬੱਚੇ ਪਹੁੰਚੇ ਸਨ। ਔਰ ਇਹ ਸਾਡੀ ਪਹਿਲਾਂ ਤੋਂ ਹੀ ਉਪਰਾਲਾ ਹੈ ਕਿ ਅਸੀਂ ਆਪਣੇ ਪਿੰਡ ਤੋਂ ਨਸ਼ਿਆਂ ਦੀ ਜਿਹੜੀ ਗੱਲ ਹੈ, ਨਸ਼ਿਆਂ ਦੇ ਉੱਪਰ ਰੋਕ ਪਾਈ ਜਾਵੇ। ਸਾਡੇ ਪਿੰਡ ਦੇ ਵਿੱਚ ਵੈਸੇ ਵੀ ਕੋਈ ਕੇਸ ਨਹੀਂ ਹੈ, ਇੱਕ ਦੋ ਕੇਸ ਹੈਗਾ। ਉਹ ਅ, ਮੁੰਡਾ ਇੱਕ ਜਿਹੜਾ ਨਸ਼ਿਆਂ ਦੇ ਵਿੱਚ ਸੀ, ਉਹ ਇੱਕ ਤੇ ਪਰਚਾ ਹੋ ਗਿਆ, ਇੱਕ ਨੂੰ ਡੀ ਇੰਡਕਸ਼ਨ ਸੈਂਟਰ ਦੇ ਵਿੱਚ ਭੇਜਿਆ ਹੋਇਆ।
ਜਿੱਥੇ ਪੂਰੇ ਪੰਜਾਬ ਵਿੱਚ ਗਰਮੀ ਦਾ ਕਹਿਰ ਲਗਾਤਾਰ ਵਧਦਾ ਜਾ ਰਿਹਾ, ਉੱਥੇ ਗੁਰਦਾਸਪੁਰ ਵਿੱਚ ਵੀ ਗਰਮੀ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਰਕੇ ਲੋਕਾਂ ਦਾ ਵੀ ਘਰੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ ਹੈ। ਗਰਮੀ ਤੋਂ ਬਚਣ ਦੇ ਲਈ ਲੋਕ ਠੰਡੀਆਂ ਚੀਜ਼ਾਂ ਦਾ ਸੇਵਨ ਕਰ ਰਹੇ ਹਨ ਅਤੇ ਬੱਚੇ ਸਵਿਮਿੰਗ ਪੂਲ ਵਿੱਚ ਨਹਾ ਕੇ ਗਰਮੀ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਹਨ। ਉੱਥੇ ਹੀ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗਰਮੀ ਦੇ ਚਲਦਿਆਂ ਦੁਕਾਨਦਾਰੀ ਤੇ ਵੀ ਅਸਰ ਪੈ ਰਿਹਾ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗਰਮੀ ਦੇ ਚਲਦਿਆਂ ਗ੍ਰਾਹਕ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਬਿਲਕੁਲ ਨਹੀਂ ਆਉਂਦੇ, ਜਿਸ ਦੌਰਾਨ ਅਸੀਂ ਵਿਹਲੇ ਬੈਠੇ ਰਹਿੰਦੇ ਹਾਂ।
ਨਾ ਭਾਈ ਅਸ਼ਵਨੀ ਸ਼ਰਮਾ। ਗਰਮੀ ਤੇ ਭਾਈ ਤਿੰਨ ਚਾਰ ਦਿਨ ਹੋ ਗਏ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਮੇਰੇ ਹਿਸਾਬ ਨਾਲ ਚਾਲੀ ਬਤਾਲੀ ਤੱਕ ਟੈਂਪਰੇਚਰ ਪਹੁੰਚ ਗਿਆ ਵਾ।
ਤੇ ਮਾਰਕੀਟ ਵੀ ਬਹੁਤ ਜ਼ਿਆਦਾ ਸੁੰਨੀ ਹੈ। ਇੱਕ ਤੇ ਗਰਮੀ ਕਰਕੇ ਨਹੀਂ ਕਸਟਮਰ ਹੈਗਾ, ਇੱਕ ਲੜਾਈ ਕਰਕੇ ਵੀ ਥੋੜ੍ਹਾ ਬਹੁਤਾ ਕਸਟਮਰ ਦਾ ਫਰਕ ਪੈ ਗਿਆ। ਮਾਰਕੀਟ 'ਚ ਉਹੀ ਬੰਦਾ ਆ ਰਿਹਾ ਵਾ ਜਿਹਨੂੰ ਕੋਈ ਬਹੁਤ ਜ਼ਿਆਦਾ ਜ਼ਰੂਰਤ ਹੈ, ਅਦਰਵਾਈਜ਼ ਆਉਣਾ ਜਾਣਾ ਤੇ ਬਹੁਤ ਹੀ ਔਖਾ ਲੋਕਾਂ ਦਾ, ਆਉਂਦੇ ਹੀ ਨਹੀਂ ਪਏ ਲੋਕੀ, ਬਾਹਰ ਹੀ ਨਹੀਂ ਆਉਂਦੇ ਗਰਮੀ ਕਰਕੇ। ਸਰ, ਬਾਰਾਂ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਤੇ ਬਿਲਕੁਲ ਹੀ ਸੁੰਨ ਮਸਾਨ ਪਈ ਹੁੰਦੀ ਹੈ ਜੀ। ਲੋਕੀ ਬੜਾ ਪਰਹੇਜ਼ ਕਰਦੇ ਆ ਨਿਕਲਣ ਵੇਲੇ। ਜੇ ਕੋਈ ਨਿਕਲਦਾ ਵੀ ਹੈ ਤੇ ਸਿਰ ਮੂੰਹ ਚੰਗੀ ਤਰ੍ਹਾਂ ਢੱਕਿਆ ਹੁੰਦਾ ਵਾ ਕਿ ਗਰਮੀ ਦਾ ਕੋਈ ਪ੍ਰਕੋਪ ਨਾ ਪੈ ਜੇ। ਦੁਕਾਨਦਾਰੀ ਇਸ ਤਰ੍ਹਾਂ ਹੀ ਹੈ ਸਰ, ਚਾਰ ਪੰਜ ਘੰਟੇ ਤੇ ਬਿਲਕੁਲ ਹੀ ਡੈਡ ਹੋ ਗਈ ਦੀ ਹੈ। ਬਾਕੀ ਸਵੇਰੇ ਸ਼ਾਮੀ ਥੋੜ੍ਹਾ ਬਹੁਤਾ ਚਲੋ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਹੀ ਹੈ ਕੰਮ ਤੇ ਠੀਕ ਹੀ ਹੈ। ਬਾਕੀ ਚਾਰ ਤੋਂ ਬਾਰਾਂ ਤੋਂ ਲੈ ਕੇ ਚਾਰ ਪੰਜ ਵਜੇ ਤੱਕ ਬਿਲਕੁਲ ਵਿਹਲੇ ਹੁੰਦੇ ਭਾਜੀ।
ਮੰਦਾ ਹੀ ਹੈ ਕੰਮ?
ਕੰਮ ਬਿਲਕੁਲ ਮੰਦਾ ਹੀ ਜਾ ਰਿਹਾ ਹਾਲੇ।
ਮੇਰਾ ਸੰਜੀਵ ਨਾਮ ਹੈ ਜੀ, ਮੇਰਾ ਕਰੋਕਰੀ ਦਾ ਕੰਮ ਹੈ ਪਲਾਸ ਵੀ। ਅੱਜ ਤੁਹਾਡੇ ਸਾਹਮਣੇ ਦੇਖੋ ਜੀ, ਇਸ ਵੇਲੇ ਬਾਅਦ ਚੋਂ ਗਿਆਰਾਂ ਬਾਰਾਂ ਤੋਂ ਬਾਅਦ ਕਿਸੇ ਨੇ ਲੱਭਣਾ ਹੀ ਨਹੀਂ ਹੈਗਾ ਬਾਜ਼ਾਰ 'ਚ, ਇੰਨੀ ਤਪਸ਼ ਪੈ ਰਹੀ ਹੈ ਤੇ ਗਾਉਂ ਦਾ ਤੇ ਗਾਹਕ ਆਉਂਦਾ ਹੀ ਨਹੀਂ ਹੈਗਾ। ਲੋਕਲ ਹੀ ਆ ਜੋ ਸ਼ਾਮ ਨੂੰ ਨਿਕਲੇਗਾ ਨਿਕਲੇਗਾ। ਗਰਮੀ ਤੁਹਾਨੂੰ ਪਤਾ ਸਾਹਮਣੇ ਪੈ ਹੀ ਰਹੀ ਹੈ।
ਗਰਮੀ ਦੇ ਕਾਰਨ ਹੀ ਸਾਰਾ ਕੁਝ ਹੋ ਰਿਹਾ?
ਬਿਲਕੁਲ ਸਰ, ਬਿਲਕੁਲ।
ਤੇ ਗਾਹਕੀ ਕਿੱਦਾਂ ਫਿਰ, ਮੰਦਾ ਹੀ ਹੈ ਕੰਮ?
ਮੰਦਾ ਚੱਲ ਰਿਹਾ ਜੀ, ਮੰਦਾ ਹੀ ਹੈ। ਸਵੇਰੇ ਸਵੇਰੇ ਗਾਹਕ ਪੈ ਜੇ ਪੈ ਜੇ, ਨਹੀਂ ਸ਼ਾਮ ਨੂੰ ਪੈ ਜੇ, ਉਹੀ ਹੈ। ਲੋਕਲ ਜਿਹੜਾ ਪੈ ਜੇ ਪੈ ਜੇ। ਗਰਮੀ 'ਚ ਤੇ ਦੁਪਹਿਰ ਗਰਮੀ ਵਿੱਚ ਤੇ ਪਿੰਡ ਦਾ ਗਾਹਕ ਤੇ ਆਉਂਦਾ ਹੀ ਨਹੀਂ ਜੀ। ਬਸ ਬਸ ਜੀ, ਇੱਦਾਂ ਬੈਠੇ ਤੇ ਦੁਕਾਨ ਤੇ ਟਾਈਮ ਤੇ ਦੇਣਾ ਦੇਣਾ ਵਾ। ਹੁਣ ਜੇ ਹੁਣ ਦੁਕਾਨ ਤੇ ਕੋਈ ਆਇਆ ਤਾਂ ਆਪਾਂ ਨੇ ਕਿਸੇ ਆਖਦੇ ਹਾਂ ਕਿ ਚਲੋ ਕੋਈ ਗਾਹਕ ਆਏਗਾ, ਕੋਈ ਪੈਸੇ ਵਟਾਂਗੇ। ਦੁਕਾਨ ਨੂੰ ਟਾਈਮ ਤੇ ਦੇਣਾ ਦੇਣਾ ਭਾਜੀ, ਦੁਕਾਨ ਹੀ ਕਰਨੀ ਪੈਣੀ ਹੈ।
ਭਾਈ ਦੀਪਕ ਜੀ, ਆਪਣਾ ਕੰਮ ਕੋਸਮੈਟਿਕ ਦਾ ਵਾ। ਬਾਜ਼ਾਰ 'ਚ ਬਹੁਤ ਮੰਦਾ ਜੇ, ਬਹੁਤ ਬੁਰਾ ਹਾਲ ਜੇ। ਤੁਹਾਨੂੰ ਕੀ ਦੱਸੀਏ, ਇੱਕ ਤਾਂ ਲੜਾਈ ਕਾਰਨ ਵੀ ਹੋ ਗਿਆ, ਇੱਕ ਗਰਮੀ ਕਾਰਨ ਵੀ ਹੋ ਗਿਆ ਤੇ ਕਸਟਮਰ ਨਿਕਲਦਾ ਨਹੀਂ ਆ, ਨਾ ਪੈਸੇ ਖਰਚਦਾ ਪਿਆ। ਭਾਜੀ, ਗਾਹਕ ਦਾ ਪੁੱਛੋ ਕੁਛ ਨਾ, ਗਾਹਕ ਸਵੇਰੇ ਦਸ ਪੰਦਰਾਂ ਮਿੰਟ ਲੱਗ ਗਏ, ਉਸ ਤੋਂ ਬਾਅਦ ਸੱਤ ਅੱਠ ਵਜੇ ਤੋਂ ਬਾਅਦ ਗਾਹਕ ਆਉਂਦਾ। ਉਸ ਟਾਈਮ ਜਾਣਦਾ ਹੁੰਦਾ ਜੇ ਤੇ ਕੁਛ ਨਹੀਂ, ਕੋਈ ਉਹ ਨਹੀਂ ਹੈਗਾ। ਬਾਕੀ ਬਹੁਤ ਜ਼ਿਆਦਾ ਮੰਦੀ ਹੈ ਭਾਜੀ। ਫਿਰ ਕੀ ਕਰਨਾ, ਆਉਣਾ ਤੇ ਪੈਣਾ ਹੀ, ਡਿਊਟੀ ਤੇ ਦੇਣੀ ਪੈਣੀ।
ਪੈਸਿਆਂ ਦੇ ਮਾਮੂਲੀ ਲੈਣ ਦੇਣ ਨੂੰ ਲੈ ਕੇ ਭੂਆ ਦੇ ਪੁੱਤ ਨੇ ਮਾਮੇ ਦੇ ਪੁੱਤਰ ਦਾ ਟਰੈਕਟਰ ਨਾਲ ਕੁਚਲ ਕੇ ਕਤਲ ਕਰ ਦਿੱਤਾ। ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਭੁਪਿੰਦਰ ਸਿੰਘ ਦਾ ਪੁੱਤਰ ਜਸਕਰਨ ਸਿੰਘ ਬੂਟਾ ਸਿੰਘ ਪੁੱਤਰ ਨਿਰੰਜਨ ਸਿੰਘ ਦਾ ਦਿਹਾੜੀ ਤੇ ਟਰੈਕਟਰ ਚਲਾਉਂਦਾ ਸੀ, ਜਿਸ ਦੇ ਪੈਸੇ ਜਸਕਰਨ ਨੇ ਬੂਟਾ ਸਿੰਘ ਤੋਂ ਮੰਗੇ ਤਾਂ ਬੂਟਾ ਸਿੰਘ ਨੇ ਉਸ ਨੂੰ ਉਸ ਦੇ ਪੈਸੇ ਨਹੀਂ ਦਿੱਤੇ, ਜਿਸ ਤੋਂ ਬਾਅਦ ਜਸਕਰਨ ਸਿੰਘ ਕਿਸੇ ਹੋਰ ਦਾ ਟਰੈਕਟਰ ਚਲਾਉਣ ਲੱਗ ਪਿਆ, ਜੋ ਕਿ ਬੂਟਾ ਸਿੰਘ ਨੂੰ ਚੰਗਾ ਨਾ ਲੱਗਾ ਅਤੇ ਉਸਨੇ ਉਸਦੇ ਪੁੱਤਰ ਅਤੇ ਹੁਸਨ ਨੇ ਜਸਕਰਨ ਨੂੰ ਬੰਨ੍ਹ ਕੇ ਕੁੱਟਿਆ ਤੇ ਫਿਰ ਟਰੈਕਟਰ ਦੇ ਥੱਲੇ ਦੇ ਕੇ ਕੁਚਲ ਦਿੱਤਾ, ਜਿਸ ਨਾਲ ਉਸਦੀ ਮੌਤ ਹੋ ਗਈ।
ਗੱਲ ਇਹ ਹੋਈ ਜੇ, ਇਹਦਾ ਪਹਿਲਾਂ ਮੈਂ ਟਰੈਕਟਰ ਚਲਾਉਂਦਾ ਇਹ ਬੂਟੇ ਦਾ, ਧਰਮਾਬਾਦ ਵਾਲੇ ਦਾ। ਛੇ ਦਿਨ ਕਹਿੰਦਾ ਮੇਰਾ ਡਰਾਈਵਰ ਭੱਜ ਗਿਆ ਤੇ ਟਰੈਕਟਰ ਚਲਾ ਦੇ, ਮੈਂ ਚਲਾ ਤਾ ਰੀਪਰ ਤੇ ਇਹਨੇ ਪੈਸੇ ਨਹੀਂ ਦਿੱਤੇ ਤੇ ਡੈਡੀ ਕਹਿੰਦਾ ਉਹਨੇ ਮੁੰਡੇ ਦੇ ਪੈਸੇ ਦੇ ਤੇ ਇਹ ਕਹਿੰਦਾ ਨਹੀਂ ਹਲੇ ਚੱਲ ਦੇ ਦੇਣਾ ਦੇ ਦੇਣਾ। ਤੇ ਮੈਂ ਹੋਰ ਟਰੈਕਟਰ ਚਲਾਉਣ ਡਿਆ ਪਿਆ, ਮਿੱਟੀ ਵਾਲਾ ਚਲਾਉਣ ਡਿਆ ਪਿਆ, ਤਿੰਨ ਸੌ ਰੁਪਈਆ ਦਿਹਾੜੀ ਤੇ ਮੇਰਾ ਵੀ ਲਾਗੇ ਚੱਲਣ ਡਿਆ ਟਰੈਕਟਰ ਤੇ ਇਹਦਾ ਵੀ। ਤੇ ਇਹਨੇ ਮੈਨੂੰ ਘੇਰ ਲਿਆ, ਖਿਲਾਰ ਲਿਆ, ਮੈਂ ਖਲੋ ਗਿਆ ਤੇ ਇਹਨੇ ਮੈਨੂੰ ਬੰਨ੍ਹ ਲਿਆ, ਇਹਦੇ ਮੁੰਡੇ ਨੇ ਵੀ ਬੰਨ੍ਹ ਲਿਆ।
ਮੁੰਡੇ ਦਾ ਅਭੀ ਜੇ, ਮੁੰਨੀ ਮੁੰਨੀ ਕਹਿੰਦੇ ਉੱਦਾਂ, ਅਤੇ ਹੋਰ ਹੁਸਨ ਇੱਕ, ਹਾਂਜੀ, ਅਤੇ ਇੱਕ ਇਹ, ਤਿੰਨ ਜਣੇ ਸੀ ਇਹ, ਮੈਨੂੰ ਬੰਨ੍ਹ ਲਿਆ। ਹਾਂਜੀ, ਉਹ ਇੱਕੋ ਪਿੰਡ ਦੇ ਰਹਿਣ ਵਾਲੇ, ਚਾਚੇ ਤਾਇਆਂ ਦੇ ਮੁੰਡੇ। ਇਹ ਇੱਕ ਤਾਂ ਬੂਟੇ ਦਾ ਮੁੰਡਾ ਸੀ ਨਾ ਅਭੀ, ਅਤੇ ਬਾਅਦ 'ਚ ਇਹਨਾਂ ਨੇ ਮੈਨੂੰ ਬੰਨ੍ਹ ਲਿਆ ਅਤੇ ਡੈਡੀ ਨੂੰ ਫੋਨ ਕਰਤਾ, ਛਡਾ ਲਾ ਆਪਣਾ ਮੁੰਡਾ, ਛਡਾਇਆ ਜਾਂਦਾ ਜੀ। ਅਤੇ ਇਹ ਫਿਰ ਆਏ, ਡੈਡੀ ਮੇਰਾ ਆਇਆ ਅਤੇ ਇਹਨਾਂ ਨੇ ਵੇਖਿਆ ਨਹੀਂ ਆ, ਸਿੱਧਾ ਟਰੈਕਟਰ ਲੰਘਾਉਣ ਦੀ ਕੋਸ਼ਿਸ਼ ਕੀਤੀ। ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਦੇ ਥੱਲਿਓਂ, ਉੱਤੋਂ ਦੀ ਥੱਲੇ ਆ ਗਿਆ। ਭੂਆ, ਡੈਡੀ ਦੀ ਭੂਆ ਦਾ ਮੁੰਡਾ ਸੀ। ਹਾਂਜੀ, ਤਿੰਨ ਚਾਰ ਵਾਰੀ ਟਰੈਕਟਰ ਲੰਘਾਇਆ ਇਹਨਾਂ ਨੇ ਮੇਰੇ ਡੈਡੀ ਦੇ ਉੱਤੋਂ ਦੀ, ਮੌਕੇ 'ਤੇ ਮੌਤ ਹੋ ਗਈ ਜੀ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ਼ ਚਾਹੀਦਾ ਸਾਨੂੰ।
ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ, ਕਰਨ ਦੀ ਜੀ। ਇਹ ਹੈਗੀ ਤਿ- ਤਿੰਨ ਕੁ ਵਜੇ ਦੀ। ਹਾਂਜੀ, ਉਸੇ ਵੇਲੇ ਇੱਥੇ ਲੈ ਆਂਦਾ। ਹਾਂਜੀ, ਸਿੱਧੇ ਡਾਕਟਰਾਂ ਕਿਹਾ ਮੌਤ ਹੋ ਗਈ, ਡੈਥ ਹੋ ਗਈ।
ਇੱਕ ਨਾ ਭੁਪਿੰਦਰ ਸਿੰਘ ਇਸ ਭਿੰਦਾ son of Gulzar Singh, ਪਿੰਡ ਰਾਮਦਵਾਲੀ ਦਾ ਰਹਿਣ ਵਾਲਾ ਵਾ, ਤੇ ਇਹਦਾ ਜਿਹੜਾ ਬੇਟਾ ਨਾ ਜਸਕਰਨ ਸਿੰਘ, ਉਹ ਆ ਬੂਟਾ ਸਿੰਘ ਸਨ of Niranjan Singh ਵਾਸੀ ਧਰਮਾਬਾਦ, ਇਹ ਇਹਨਾਂ ਦੀ ਮਿੱਟੀ ਮੁੱਟੀ ਪਹਿਲਾਂ ਢੋਂਦਾ ਧਾਂਦਾ ਸੀ ਤੇ ਬਾਅਦ ਵਿੱਚ ਕਦੇ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀ, ਤੇ ਇਹਨਾਂ ਨੇ ਬੂਟੇ ਨੇ ਤੇ ਅਭੀ ਇੱਕ ਮੁੰਡਾ ਵਾ ਤੇ ਇੱਕ ਹੁਸਨ, ਇਹਨਾਂ ਤਿੰਨਾਂ ਨੇ ਇਹਨੂੰ ਬੰਨ੍ਹ ਲਿਆ। ਬੰਨ੍ਹ ਕੇ ਤੇ ਇਹਦੇ ਪਿਓ ਨੂੰ ਫੋਨ ਕਰਤਾ ਭੁਪਿੰਦਰ ਨੂੰ ਵੀ ਤੇਰੇ ਮੁੰਡੇ ਨੂੰ ਅਸੀਂ ਬੱਧਾ ਵਾ, ਤੂੰ ਆਣ ਕੇ ਛੁਡਾ ਲਾ ਤੇ ਜਾਂ ਪੈਸੇ ਦੇ। ਤੇ ਇਹ ਜਦੋਂ ਛੁਡਾਉਣ ਵਾਸਤੇ ਭੁਪਿੰਦਰ ਆਇਆ ਤੇ ਇਹਨਾਂ ਨੇ ਟਰੈਕਟਰ ਹੀ ਟਰੈਕਟਰ ਦੇ ਉੱਪਰੋਂ ਲੰਘਾਤਾ, ਇਹਦੇ ਲੰਘਣ ਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਸਰ, ਇਹ ਹੁਣ ਮਾਮਲਾ ਦਰਜ ਕਰ ਲਿਆ?
ਕਰ ਲੱਗੇ ਹਾਂ ਦਰਜ।
ਕਿ ਕਿਹਦੇ ਕਿਹਦੇ ਖਿਲਾਫ, ਕਿੰਨੇ ਦੋਸ਼ੀ ਨੇ?
ਤਿੰਨ ਦੋਸ਼ੀ, ਬੂਟਾ, ਅਭੀ, ਹੁਸਨ। ਬਸ ਪਰ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਫੜਦੇ ਹਾਂ।
ਤੇ ਲਾਸ਼ ਨੂੰ
ਲਾਸ਼ ਨੂੰ ਪੋਸਟਮਾਰਟਮ ਕਰਾਉਂਦੇ।
ਪੋਸਟਮਾਰਟਮ।
ਬਰਨਾਲਾ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ੇ ਦੀ ਰੋਕਥਾਮ ਦੇ ਲਈ ਲਗਾਤਾਰ ਕਾਸੋ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਇਸ ਮੁਹਿੰਮ ਨੂੰ ਚੱਲਦਿਆਂ ਪੈਂਹਠ ਦਿਨ ਹੋ ਚੁੱਕੇ ਹਨ ਤੇ ਹੁਣ ਤੱਕ ਦੋ ਸੌ ਛੱਤੀ ਡਰੱਗ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਸ ਬਾਬਤ ਐਸਐਸਪੀ ਮੁਹੰਮਦ ਸਰਫਰਾਜ਼ ਆਲਮ ਨੇ ਦੱਸਿਆ ਕਿ ਹੁਣ ਤੱਕ ਇੱਕ ਲੱਖ ਇਕੱਤੀ ਹਜ਼ਾਰ ਡਰੱਗ ਮਨੀ ਬਰਾਮਦ ਕੀਤੀ ਜਾ ਚੁੱਕੀ ਹੈ।
ਨਿਰਮਲ ਜੀ, ਦੇਖੋ, ਜਿਹੜਾ ਇਹ ਮੁਹਿੰਮ ਚਲਾਇਆ ਜਾ ਰਿਹਾ ਸਾਡੇ ਵੱਲੋਂ ਨਸ਼ੇ ਦੇ ਖਿਲਾਫ, ਯੁੱਧ ਨਸ਼ੇ ਵਿਰੁੱਧ, ਇਹਦੇ ਤਹਿਤ ਇਹ ਬੇਸਿਕਲੀ ਇੱਕ ਮਾਰਚ ਤੋਂ ਸਟਾਰਟ ਹੋਇਆ ਸੀਗਾ, ਤਾਂ ਹੁਣ ਲਗਭਗ ਪੈਂਹਠ ਦਿਨ ਹੋ ਚੁੱਕੇ ਹਨ। ਤਾਂ ਇਹਦੇ ਤਹਿਤ ਬਰਨਾਲਾ ਪੁਲਿਸ ਹਰ ਪੱਧਰ ਤੇ ਕੰਮ ਕਰ ਰਹੀ ਹੈ। ਓਵਰਆਲ ਡੇਟਾ ਦੀ ਤੇ ਫਿਗਰ ਦੀ ਗੱਲ ਕਰੀਏ ਤਾਂ ਹੁਣ ਤੱਕ ਤਰੇਹਠ ਐਫ ਆਈ ਆਰ ਦਰਜ ਹੋ ਚੁੱਕੇ ਐਨ ਡੀ ਪੀ ਐਸ ਐਕਟ ਦੇ ਤਹਿਤ ਔਰ ਦੋ ਸੌ ਛੱਤੀ ਸਮਗਲਰਸ ਤੇ ਪੈਡਲਰਸ ਨੂੰ ਅਰੈਸਟ ਕੀਤਾ ਗਿਆ ਹੈ। ਸਮਗਲਰਸ ਤੇ ਪੈਡਲਰਸ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਛੋਟੇ-ਮੋਟੇ ਪੈਡਲਰਸ ਹੁੰਦੇ, ਜੋ ਨਸ਼ਾ ਵੇਚਦੇ ਹੈ, ਉਹਨਾਂ ਦੇ ਖਿਲਾਫ ਵੀ ਕਾਫੀ ਭਾਰੀ ਮਾਤਰਾ ਤੇ ਮਤਲਬ ਕਾਰਵਾਈ ਕਰਦੇ ਹੋਏ, ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਹੈ। ਔਰ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੂੰ ਆਇਡੈਂਟੀਫਾਈ ਕਰਦੇ ਹੋਏ ਜਿਹੜੇ ਮੇਨ ਸਪਲਾਇਰ ਸੀਗੇ, ਜੋ ਦੂਜੇ ਸੂਬੇ ਤੋਂ ਜਾਂ ਬਾਹਰੋਂ ਲਾ ਕੇ ਇਹਨਾਂ ਨੂੰ ਸਪਲਾਈ ਕਰਦੇ ਸੀਗੇ, ਉਹਨਾਂ ਤੇ ਵੀ ਨੱਥ ਕੱਸੀ ਗਈ ਹੈ, ਉਹਨਾਂ ਦੇ ਵੀ ਸਖਤ ਕਾਰਵਾਈ ਕੀਤੀ ਗਈ ਹੈ। ਅਪਾਰਟ ਫਰੋਮ that, ਮਤਲਬ ਤੁਸੀਂ ਅਗਰ ਪੈਟਰਨ ਦੇਖੋਗੇ ਬਰਨਾਲੇ ਜ਼ਿਲ੍ਹੇ ਦਾ, ਸਮਾਲ ਤੇ ਮੀਡੀਅਮ ਰਿਕਵਰੀ ਜ਼ਿਆਦਾ ਹੁੰਦੀ ਹੈ। ਤੋ ਜਿਹੜੇ ਨਸ਼ਾ ਕਰ ਵੇਚਣ ਵਾਲੇ ਸੀਗੇ, ਉਹਨਾਂ ਤੇ ਕਾਰਵਾਈ ਤਾਂ ਅਸੀਂ ਕਰ ਹੀ ਰਹੇ ਹਾਂ। ਉਸ ਤੋਂ ਇਲਾਵਾ ਜਿਹੜੇ ਨਸ਼ਾ ਦੇ ਆਦੀ ਹੈ, ਉਹਨਾਂ ਨੂੰ ਨਸ਼ਾ ਤੋਂ ਕਿਵੇਂ ਦੂਰ ਕਰਿਆ ਜਾਵੇ, ਉਹਦੇ ਤਹਿਤ ਵੀ ਅਸੀਂ ਪ੍ਰੋਪਰ ਕਾਰਵਾਈ ਕਰ ਰਹੇ ਹਾਂ। ਇਸ ਕਰਕੇ ਸਾਡੇ ਵੱਲੋਂ ਪਬਲਿਕ ਨਾਲ ਮੀਟਿੰਗ ਵੀ ਕੀਤੀ ਜਾਂਦੀ ਹੈ ਪ੍ਰੋਪਰ। ਸਾਡੇ ਐਸ ਐਚ ਓ, ਡੀ ਐਸ ਪੀ ਤੇ ਮੈਂ ਆਪ ਉਹਨਾਂ ਨਾਲ ਸੰਪਰਕ ਮੀਟਿੰਗ ਕਰ ਰਹੇ ਹਾਂ, ਉਹਨਾਂ ਦਾ ਫੀਡਬੈਕ ਲੈ ਰਹੇ ਹਾਂ। ਜਿਹੜੀ ਸੇਫ ਪੰਜਾਬ ਦੀ ਹੈਲਪਲਾਈਨ ਹੈ, ਉੱਤੇ ਵੀ ਸਾਨੂੰ ਪ੍ਰੋਪਰ ਇਨਪੁਟ ਆਉਂਦੀ ਹੈ। ਫਿਗਰ ਦੱਸੇ ਤੋਂ ਜਿਹੜੀ ਸੇਫ ਪੰਜਾਬ ਹੈਲਪਲਾਈਨ ਹੈ, ਉੱਥੇ ਸਾਨੂੰ ਹੋਰ ਵੀ ਜ਼ਿਆਦਾ ਫੀਡਬੈਕ ਤੇ ਇਨਪੁਟ ਆ ਰਹੇ ਹੈ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਲਗਭਗ ਸਾਨੂੰ ਇੱਕ ਸੌ ਛੱਬੀ ਇਨਪੁਟਸ ਆਏ ਸੀਗੇ ਔਰ ਸੈਂਤੀ ਐਫ ਆਈ ਆਰਸ ਸਾਡੇ ਵੱਲੋਂ ਲੌਂਚ ਕੀਤਾ ਗਿਆ ਤੇ ਜਿਹੜੇ ਐਕਿਊਜ਼ ਸੀਗੇ, ਉਹਨਾਂ ਤੇ ਕਾਰਵਾਈ ਵੀ ਕੀਤੀ ਗਈ ਹੈ। ਇਸ ਕਰਕੇ ਜਿਹੜਾ ਪਬਲਿਕ ਨੂੰ ਕੌਨਫੀਡੈਂਸ ਵੀ ਆ ਰਿਹਾ ਕਿ ਉਹਨਾਂ ਦੇ ਇਨਪੁਟ ਤੇ ਪੁਲਿਸ ਕੰਮ ਵੀ ਕਰ ਰਹੀ ਹੈ।
ਸਰ, ਕਿੰਨੀ ਕੁ ਡਰੱਗ ਮਨੀ ਹੁਣ ਤੱਕ ਜਮ੍ਹਾਂ ਹੋ ਗਈ ਜੀ?
ਡਰੱਗ ਮਨੀ ਇੱਕ ਲੱਖ ਤੀਹ ਹਜ਼ਾਰ ਇੱਕ ਕੇਸ 'ਚ ਰਿਕਵਰ ਹੋਇਆ ਸੀਗਾ ਔਰ ਪਲੱਸ ਇੱਕ ਕੇਸ 'ਚ ਪੱਚੀ ਹਜ਼ਾਰ ਵੀ ਰਿਕਵਰ ਹੋਇਆ ਹੈ। ਜਿਵੇਂ ਕਿ ਤੁਹਾਨੂੰ ਮੈਂ ਇੱਥੇ ਦਾ ਪੈਟਰਨ ਦੱਸ ਰਿਹਾ ਸੀਗਾ, ਸਮਾਲ ਟਾਈਮ ਪੈਡਲਰਸ ਜ਼ਿਆਦਾ ਹੈ, ਜੇ ਜਿਹੜੇ ਮਤਲਬ ਸੌ ਗ੍ਰਾਮ, ਪੰਦਰਾਂ ਗ੍ਰਾਮ, ਦਸ ਗ੍ਰਾਮ ਆਗੇ ਸੇਲ ਕਰਦੇ ਸਮਾਲ ਸਮਾਲ ਕੁਆਂਟੀਟੀ 'ਚ। ਤੋ ਇਸ ਕਰਕੇ ਉਸ ਤਰੀਕੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ। ਦੇਖੋ, ਸਾਡੇ ਵੱਲੋਂ ਪ੍ਰੋਪਰ ਜਿਹੜਾ ਏਰੀਆ ਹੈ, ਜਿਹਨੂੰ ਅਸੀਂ ਹੌਟ ਸਪੌਟ ਕਹਿੰਦੇ ਸੀਗੇ, ਆਪਣੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਸੱਤ ਹੌਟ ਸਪੌਟ ਸੀਗੇ। ਹੁਣ ਤੱਕ ਉੱਥੇ ਜ਼ਿਲ੍ਹੇ ਲੈਵਲ ਤੇ ਯਾਨੀ ਘੱਟੋ ਘੱਟ ਤਿੰਨ ਸੌ ਚਾਰ ਸੌ ਮੁਲਾਜ਼ਮ ਦੀ ਡਿਪਲੋਇਮੈਂਟ ਕਰਾ ਕੇ ਕੈਸੋ ਸਾਡੇ ਵੱਲੋਂ ਕੀਤਾ ਗਿਆ ਸੀਗਾ। ਉਹਦਾ ਵੀ ਸਾਡੇ ਬਹੁਤ ਜ਼ਿਆਦਾ ਫਰਕ ਪਿਆ ਹੈ। ਔਰ ਜਿਹੜੇ ਟਾਰਗੇਟਡ ਰੇਡਸ ਹੁੰਦੇ ਹੈ, ਲਾਈਕ ਅਚਨਚੇਤ ਚੈਕਿੰਗ ਹੋ ਗਈ, ਲੇਟ ਈਵਨਿੰਗ ਹੋ ਗਿਆ, ਅਰਲੀ ਮਾਰਨਿੰਗ ਹੋ ਗਿਆ, ਲਗਭਗ ਸੱਤ ਸੌ ਜਿਹੜੇ ਆਪਰੇਸ਼ਨ ਸੀਗੇ, ਰੇਡ ਸੀਗੇ, ਉਹ ਸਾਡੇ ਵੱਲੋਂ ਕੀਤਾ ਗਿਆ ਹੈ। ਔਰ ਜਿਹੜੀ ਇਹ ਮੋਨੀਟਰਿੰਗ ਹੈ, ਬੜੀ ਹਾਈ ਲੈਵਲ ਤੇ ਕੀਤੀ ਜਾ ਰਹੀ ਹੈ। ਇਵਨ ਸਾਰੇ ਹੈਡ ਸਾਡੇ ਹੈੱਡਕੁਆਟਰ ਵੱਲੋਂ ਵੀ ਰੈਗੂਲਰ ਅਪਡੇਟਸ ਸਾਨੂੰ ਪੁੱਛਿਆ ਜਾਂਦਾ ਹੈ, ਪਲੱਸ ਅਸੀਂ ਵੀ ਆਪਣੇ ਜ਼ਿਲ੍ਹੇ ਤੇ, ਫੋਰ ਐਗਜ਼ਾਮਪਲ ਅੱਜ ਹੀ ਮੈਂ ਆਪਣੇ ਸਾਰੇ ਜੀਓ ਐਸ ਓ ਸਾਹਿਬਾਨ ਦੀ ਮੀਟਿੰਗ ਕਰ ਰਿਹਾ ਸੀਗਾ। ਉਹਨਾਂ ਦੀ ਕਾਰਗੁਜ਼ਾਰੀ ਨੂੰ ਰਿਵਿਊ ਕਰਦੇ ਹੋਏ ਉਹਨਾਂ ਦੇ ਇਨਪੁਟ ਵੀ ਮੈਂ ਲੈ ਰਿਹਾ ਸੀਗਾ, ਪਲੱਸ ਉਹਨਾਂ ਨੂੰ ਮੈਂ ਗਾਈਡ ਵੀ ਕਰ ਰਿਹਾ ਸੀ ਕਿ ਕਿਵੇਂ ਅਸੀਂ ਜਿਹੜਾ ਇਹ ਯੁੱਧ ਨਸ਼ੇ ਵਿਰੁੱਧ ਦਾ ਮੁਹਿੰਮ ਹੈ, ਇਹਨੂੰ ਸਕਸੈਸਫੁਲ ਕਰੀਏ ਤੇ ਜਿਹੜਾ ਇਹ ਟੀਚਾ ਹੈ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਪੰਜਾਬ ਨੂੰ ਡਰੱਗ ਫ੍ਰੀ ਜਾਂ ਐਟਲੀਸਟ ਜਿਹੜਾ ਜ਼ੀਰੋ ਡਰੱਗ ਅਵੇਲੇਬਿਲਟੀ ਹੈ, ਉਹ ਇਨਸ਼ੋਰ ਕਰੀਏ ਅਸੀਂ।
ਤੇ ਸਰ, ਪ੍ਰੋਪਰਟੀਆਂ ਕਿੰਨੀਆਂ ਕੁ ਅਟੈਚ ਕਰਤੀਆਂ ਜੀ?
ਦੇਖੋ, ਜਿਹੜਾ ਇਹ ਅਠਾਹਠ ਐਫ ਦਾ ਪ੍ਰੋਵੀਜ਼ਨ ਹੁੰਦਾ ਹੈ ਐਨ ਡੀ ਪੀ ਐਸ ਐਕਟ ਦੇ ਤਹਿਤ, ਜਿਹੜਾ ਬੰਦਾ ਡਰੱਗ ਮਨੀ ਰਾਹੀਂ ਕੋਈ ਪ੍ਰੋਪਰਟੀ ਬਣਾਉਂਦਾ ਹੈ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ, ਉਹਨਾਂ ਦੀ ਪ੍ਰੋਪਰਟੀ ਫਰੀਜ਼ ਕਰਾਉਂਦੇ ਹਾਂ। ਮਤਲਬ ਇਸ ਸਾਲ ਲਗਭਗ ਤਿੰਨ ਕਰੋੜ ਕੇ ਆਸ-ਪਾਸ ਦੀ ਪ੍ਰੋਪਰਟੀ, ਯਾਨੀ ਐਗਜ਼ੈਕਟ ਫਿਗਰ ਦੋ ਪੁਆਇੰਟ ਅੱਠ ਸੀ ਆਰ ਦਾ ਸੀਗਾ, ਉਹ ਪ੍ਰੋਪਰਟੀ ਫਰੀਜ਼ ਹੋ ਚੁੱਕੀ ਸੀਗੀ। ਇਸ ਤੋਂ ਇਲਾਵਾ ਸਾਡੇ ਵੱਲੋਂ ਹਰ ਥਾਣੇ 'ਚ ਕੇਸਸ ਵੀ ਆਇਡੈਂਟੀਫਾਈ ਕੀਤੇ ਗਏ ਹਨ। ਤਿੰਨ ਦਾ ਪ੍ਰਪੋਜ਼ਲ ਜਾ ਚੁੱਕਾ ਹੈ, ਜੋ ਲਗਭਗ ਦੋ ਕਰੋੜ ਪਲੱਸ ਦਾ ਹੈ। ਦੇਖੋ, ਅਸੀਂ ਇੱਕ ਤਾਂ ਪਬਲਿਕ ਦਾ ਫੀਡਬੈਕ ਵੀ ਲੈ ਰਹੇ ਹਾਂ ਕਿ ਜਿਹੜਾ ਤੁਸੀਂ ਫਿਗਰ ਕਹਿ ਰਹੇ ਹੋ ਨਿੰਨਿਆਨਵੇਂ ਪਰਸੈਂਟ, ਉਹ ਗਰਾਊਂਡ ਲੈਵਲ ਤੇ ਇੰਪਲੀਮੈਂਟ ਹੁਆ ਹੈ ਕਿ ਨਹੀਂ ਹੁਆ ਹੈ। ਤੋ ਸਾਡਾ ਜਿਹੜਾ ਫੀਡਬੈਕ ਹੈ, ਉਹ ਬੇਸਿਕਲੀ ਤਿੰਨ ਸੌ ਸੱਠ ਡਿਗਰੀ ਚੈਨਲ ਵਾਲਾ ਫੀਡਬੈਕ ਹੈ। ਅਸੀਂ ਪੁਲਿਸ ਮਹਿਕਮੇ ਰਾਹੀਂ ਵੀ ਫੀਡਬੈਕ ਲੈ ਰਹੇ, ਸਿਵਲ ਮਹਿਕਮੇ ਵੀ ਸਾਨੂੰ ਫੀਡਬੈਕ ਦੇ ਰਹੀ ਹੈ। ਜਿਹੜੇ ਇਹਨਾਂ ਪੋਲੀਟੀਕਲ ਆਗੂ ਹੈ, ਉਹਨਾਂ ਦੇ ਵਰਕਰ, ਉਹਨਾਂ ਤੋਂ ਵੀ ਅਸੀਂ ਫੀਡਬੈਕ ਲੈ ਰਹੇ ਕਿ ਹਾਂ ਜੀ, ਕਿੰਨਾ ਫਰਕ ਪਿਆ ਹੈ। ਔਰ ਐਕਚੁਅਲ ਜੋ ਪਿੰਡ 'ਚ, ਮੁਹੱਲੇ 'ਚ, ਵਾਰਡ 'ਚ ਮੋਹਤਬਰ ਬੰਦੇ ਹੈ, ਉਹਨਾਂ ਦਾ ਫੀਡਬੈਕ ਵੀ ਅਸੀਂ ਲੈ ਰਹੇ। ਪਲੱਸ ਜਿਹੜੀ ਮੀਡੀਆ ਹੈ, ਮੀਡੀਆ ਬੇਸਿਕਲੀ ਦੇਖੋ ਡੈਮੋਕ੍ਰੇਸੀ ਦਾ ਚੌਥਾ ਪਿਲਰ ਹੁੰਦੀ ਹੈ, ਬੜਾ ਅਹਿਮ ਰੋਲ ਇਹਨਾਂ ਦਾ ਹੁੰਦਾ ਹੈ, ਤੋ ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ। ਉਹ ਵੀ ਸਾਨੂੰ ਪ੍ਰੋਪਰ ਫੀਡਬੈਕ ਦੇ ਰਹੇ ਹੈ। ਜਿੱਥੇ ਵੀ ਸਾਨੂੰ ਸ਼ਿਕਾਇਤ ਆਉਂਦੀ ਕਿ ਹਾਂ, ਇਸ ਏਰੀਆ 'ਚ ਥੋੜ੍ਹੀ ਸੀ ਗੜਬੜ ਹੈ, ਤਾਂ ਅਸੀਂ ਇੰਸ਼ੋਰ ਕਰਦੇ ਹਾਂ ਕਿ ਪ੍ਰੋਪਰ ਕੰਪਲਾਈਂਸ ਹੋਤੇ ਹੋਏ ਉਹਨਾਂ 'ਤੇ ਕਾਰਵਾਈ ਵੀ ਕੀਤੀ ਜਾਵੇ। ਇਸ ਕਰਕੇ ਮਤਲਬ ਇੱਕ ਸਾਂਝੇ ਆਪਰੇਸ਼ਨ ਨਾਲ ਕਹਿ ਦੋ, ਸਾਂਝਾ ਸਾਂਝਾ ਜਿਹੜਾ ਐਫਰਟ ਹੈ, ਉਪਰਾਲਾ ਹੈ, ਉਸ ਕਰਕੇ ਨਸ਼ੇ 'ਤੇ ਫਰਕ ਤਾਂ ਕਾਫੀ ਪਿਆ ਹੈ। ਅਸੀਂ ਫਿਰ ਵੀ ਅਸੀਂ ਜਦੋਂ ਤੱਕ ਇਹਨੂੰ ਇੰਸ਼ੋਰ ਨਹੀਂ ਕਰਦੇ ਹਾਂ ਜੀ ਹੰਡਰਡ ਪਰਸੈਂਟ ਨਹੀਂ ਹੋਗੀ, ਅਸੀਂ ਕੰਮ ਕਰਦੇ रहेंगे। ਜਿਹੜਾ ਇਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ। ਦੇਖੋ, ਜਿਹੜਾ ਇਹ ਡਰੱਗਸ ਦਾ ਪੈਟਰਨ ਹੈ, ਇੱਕ ਤਾਂ ਈਵਨਿੰਗ 'ਚ ਅਸੀਂ ਨਾਕਾਬੰਦੀ ਤੇ ਵਿਜ਼ੀਬਲ ਪੁਲਿਸਿੰਗ ਤੋਂ ਇੰਸ਼ੋਰ ਕਰਦੇ ਹੀ ਕਰਦੇ ਹਾਂ। ਜਿਹੜੇ ਵੀ hot spot area, for example Rambagh ਕਹਿ ਦੋ, ਸੈਂਸੀ ਬਸਤੀ ਕਹਿ ਦੋ, ਉੱਥੇ ਅਸੀਂ ਰੈਗੂਲਰ ਰੇਡਸ ਵੀ ਕਰਾਉਂਦੇ ਹਾਂ, ਪਲੱਸ ਨੇੜੇ ਤੇੜੇ ਅਸੀਂ ਪ੍ਰੋਪਰ ਪੁਲਿਸ ਦੀ ਵਿਜ਼ੀਬਿਲਟੀ ਵੀ ਇੰਸ਼ੋਰ ਕਰਦੇ ਹਾਂ। ਫੋਰ ਐਗਜ਼ਾਮਪਲ, ਅਸੀਂ ਤੋਂ ਬੇਸਿਕਲੀ ਜੋ ਬੈਕ ਸਾਈਡ ਬੱਸ ਸਟੈਂਡ ਹੈ, ਉੱਥੇ ਪ੍ਰੋਪਰ ਸਾਡੇ ਵੱਲੋਂ ਸਰਵੇ ਵੀ ਕੀਤਾ ਗਿਆ ਸੀ, ਕਿੰਨੇ ਘਰ ਸੀਗੇ ਜੋ ਪਹਿਲੇ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ, ਹੁਣ ਕੀ ਫਰਕ ਪੈ ਗਿਆ, ਹੁਣ ਉਹ ਕਿਹੜੀ ਨੌਕਰੀ ਯਾਨੀ ਕਾਰਗੁਜ਼ਾਰੀ ਯਾਨੀ ਆਪਣੀ ਰੋਜ਼ਗਾਰ ਕਿਵੇਂ ਕਮਾ ਰਹੇ ਹੈ। ਅਸੀਂ ਉਸ ਲੈਵਲ ਤੱਕ ਜਾ ਰਹੇ ਹਾਂ, ਪ੍ਰੋਪਰ ਫੀਡਬੈਕ ਲੈ ਰਹੇ ਹਾਂ ਔਰ ਆਈਡੈਂਟੀਫਾਈ ਕਰ ਰਹੇ, ਏਰੀਆ ਡੋਮੀਨੇਟ ਵੀ ਕਰ ਰਹੇ ਹਾਂ, ਪਲੱਸ ਪ੍ਰੋਪਰ ਰੇਡਸ ਵੀ ਕਰ ਰਹੇ ਹਾਂ।
ਪੰਜਾਬ ਸਰਕਾਰ ਦਿਨ ਰਾਤ ਯਤਨ ਕਰ ਰਹੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ, ਪਰ ਇਹ ਲਾਨਤ ਇੰਨੀ ਬੁਰੀ ਫੈਲ ਚੁੱਕੀ ਹੈ ਤੇ ਇਸ ਤੇ ਕਾਬੂ ਪਾਣਾ ਮੁਸ਼ਕਿਲ ਹੋਇਆ ਪਿਆ। ਗੱਲ ਕਰਦੇ ਹਾਂ ਲੁਧਿਆਣਾ ਦੇ ਮਕਬੂਲਪੁਰਾ ਖੇਤਰ ਦੀ, ਜਿੱਥੇ ਇੱਕ ਖੁੱਲੇ ਬਾਗਲ ਵਿੱਚ ਨਸ਼ੇੜੀ ਖੁੱਲੇਆਮ ਨਸ਼ਾ ਕਰਦੇ ਦੇਖੇ ਜਾ ਸਕਦੇ ਹਨ। ਤਸਵੀਰਾਂ ਦਰਦਨਾਕ ਹਨ, ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੇ ਆਪਣੀ ਜ਼ਿੰਦਗੀ ਬਰਬਾਦ ਕੀਤੀ ਹੋਈ ਹੈ।
ਅੱਜ ਇੱਕ ਵੀਡੀਓ ਫੇਸਬੁੱਕ 'ਤੇ ਵਾਇਰਲ ਹੋਈ ਹੈ ਕਿ ਮਕਬੂਲਪੁਰਾ ਦੀ ਗਲੀ ਨੰਬਰ ਪੰਜ ਦੇ ਸਾਹਮਣੇ ਇੱਕ ਖਾਲੀ ਪਲਾਟ ਦੇ ਵਿੱਚ ਤਿੰਨ ਨੌਜਵਾਨ ਨਸ਼ੇ ਦੀ ਹਾਲਤ ਵਿੱਚ ਝੂਮ ਰਹੇ ਹਨ, ਜਿਸ ਦੇ ਸਬੰਧ ਵਿੱਚ ਮੈਂ ਐਸ ਐਚ ਓ ਮਕਬੂਲਪੁਰਾ ਦੇ ਨਾਲ ਆ ਕੇ ਅਸੀਂ ਜਿਹੜਾ ਮੌਕਾ ਤਸਦੀਕ ਕੀਤਾ ਔਰ ਆਸ-ਪਾਸ ਦੇ ਜਿੰਨੇ ਵੀ ਆ ਰਿਹਾਇਸ਼ ਰੱਖਣ ਵਾਲੇ ਅਤੇ ਦੁਕਾਨਾਂ ਵਾਲਿਆਂ ਤੋਂ ਤਸਦੀਕ ਕੀਤੀ, ਪਰ ਕਿਸੇ ਵੱਲੋਂ ਵੀ ਇਸ ਗੱਲ ਦੀ ਤਸਦੀਕ ਨਹੀਂ ਕੀਤੀ ਗਈ ਕਿ ਇੱਥੇ ਕਿਸੇ ਲੜਕਿਆਂ ਨੇ ਨਸ਼ੇ ਦਾ ਸੇਵਨ ਕੀਤਾ ਹੈ। ਫੇਰ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੀ ਹੈ ਨਸ਼ਿਆਂ ਦੇ ਪਿਛਲੇ ਦਿਨਾਂ ਦੇ ਵਿੱਚ ਕਾਫੀ ਨਸ਼ਿਆਂ ਦੇ ਖਿਲਾਫ ਜਿਹੜੀ ਹੈ ਪ੍ਰਭਾਵਸ਼ਾਲੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਤਹਿਤ ਡਰੱਗ ਪੈਡਲਰ ਤੇ ਨਸ਼ਾ ਵੇਚਣ ਵਾਲੇ ਕਰੀਬ ਕਰੀਬ ਅੱਠ ਸੌ ਸੋਲਾਂ ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਔਰ ਕਰੀਬ ਕਰੀਬ ਅਸੀਂ ਤਿੰਨ ਸੌ ਦੇ ਕਰੀਬ ਐਡਿਕਟ ਜਿਹੜੇ ਆ ਡਰੱਗ ਡੀ ਐਡਿਕਸ਼ਨ ਸੈਂਟਰ ਵਿੱਚ ਅਸੀਂ ਉਹਨਾਂ ਨੂੰ ਐਡਮਿਟ ਕਰਵਾਇਆ, ਜਿਨ੍ਹਾਂ ਦਾ ਜਿਹੜਾ ਇਲਾਜ ਚੱਲ ਰਿਹਾ ਹੈ। ਇਸ ਤੋਂ ਇਲਾਵਾ ਜਿਹੜੇ ਗ੍ਰਿਫਤਾਰ ਕੀਤੇ ਗਏ ਵਿਅਕਤੀ, ਇਹਨਾਂ ਪਾਸੋਂ ਕਰੀਬ ਕਰੀਬ ਨੱਬੇ ਕਿਲੋ ਅਸੀਂ ਹੈਰੋਇਨ ਬਰਾਮਦ ਕੀਤੀ, ਤਿੰਨ ਸੌ ਬਹੱਤਰ ਕਿਲੋ ਆਈਸ, ਤੇਰਾਂ ਕਿਲੋ ਅਸੀਂ ਹਸਕ ਪੱਪੀ ਜਿਹੜੀ ਆ ਉਹ ਅਸੀਂ ਇਹਨਾਂ ਕੋਲ ਰਿਕਵਰ ਕੀਤੀ ਹੈ।
ਇੰਜੈਕਸ਼ਨ ਪੰਦਰਾਂ ਸੌ ਪੰਜਾਹ ਇਹਨਾਂ ਕੋਲ ਰਿਕਵਰ ਕੀਤੇ ਹਨ। ਕੈਪਸੂਲ ਅਤੇ ਗੋਲੀਆਂ ਬੱਤੀ ਹਜ਼ਾਰ ਇੱਕ ਸੌ ਸਤਵੰਜਾ ਇਹਨਾਂ ਪਾਸੋਂ ਅਸੀਂ ਰਿਕਵਰ ਕੀਤੀ। ਇਸ ਤੋਂ ਇਲਾਵਾ ਜਿਹੜੀ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਪਾਸੋਂ ਅਸੀਂ ਦੋ ਕਰੋੜ ਸੱਤ ਲੱਖ ਬਾਹਠ ਹਜ਼ਾਰ ਸੱਤ ਸੌ ਰੁਪਇਆ ਜਿਹੜਾ ਇਹ ਡਰੱਗ ਮਨੀ ਰਿਕਵਰ ਕੀਤੀ ਆ। ਔਰ ਅੰਮ੍ਰਿਤਸਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਆ ਡਰੱਗਸ ਦੇ ਖਿਲਾਫ ਅਸੀਂ ਕੰਪੇਨ ਚਲਾਈ ਹੋਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਿਸੇ ਵੀ ਨਸ਼ਾ ਤਸਕਰ ਨੂੰ ਇਹੋ ਜਿਹਾ ਜਿਹੜਾ ਮਤਲਬ ਕਿ ਨਹੀਂ ਮੌਕਾ ਦੇਵਾਂਗੇ ਔਰ ਜਿਹੜੇ ਨਸ਼ੇ ਦਾ ਸੇਵਨ ਕਰਦੇ ਆ, ਉਹਨਾਂ ਦੀ ਕੌਂਸਲਿੰਗ ਕਰਕੇ ਅਸੀਂ ਉਹਨਾਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾ ਰਹੇ ਹਾਂ।
ਅਪਰਾਧੀਆਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਉਹ ਕੋਈ ਵੀ ਅਪਰਾਧ ਕਰਨ ਤੋਂ ਨਹੀਂ ਝਿਜਕਦੇ, ਜਿਸ ਦੀ ਇੱਕ ਮਿਸਾਲ ਪਿੰਡ ਵਲੀਪੁਰ ਵਿੱਚ ਉਸ ਸਮੇਂ ਦੇਖਣ ਨੂੰ ਮਿਲੀ ਜਦੋਂ ਕਿ ਉੱਨੀ ਸਾਲਾਂ ਨੌਜਵਾਨ ਰੋਬਿਨ ਦੀ ਲਾਸ਼ ਸੜਕ ਕਿਨਾਰੇ ਪਈ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਸ਼ਤੇਦਾਰਾਂ ਨੇ ਦੱਸਿਆ ਕਿ ਦੋਸ਼ੀ ਸਾਡੇ ਗੁਆਂਢੀ ਹਨ, ਜਿਨ੍ਹਾਂ ਨੇ ਰੋਬਿਨ ਨੂੰ ਆਪਣੇ ਘਰ ਬੁਲਾ ਕੇ ਉਸ ਦਾ ਕਤਲ ਕਰ ਦਿੱਤਾ ਤੇ ਫੋਨ ਤੇ ਦੱਸਿਆ ਕਿ ਉਸ ਦੀ ਲਾਸ਼ ਪਿੰਡ ਵਲੀਪੁਰ 'ਚ ਸੜਕ ਕਿਨਾਰੇ ਸੁੱਟ ਦਿੱਤੀ ਗਈ।
ਹੂੰ ਹੂੰ
ਸਨ of Sahib Singh, ਤੇ ਜਿਹੜਾ ਛੋਟਾ ਵਾ ਜੀ ਉਹ ਹੈਗਾ ਉਹਦਾ ਨਾਂ ਲੱਭਾ ਵਾ, ਲਵਜੀਤ ਆਂਦੇ ਉਹਨੂੰ, ਤੇ ਉਹਦਾ ਹੈਗਾ ਵਾ ਡੈਡੀ ਦਾ ਨਾਮ ਸਨ of ਸਕੱਤਰ ਸਿੰਘ।
ਹੂੰ ਮਾਰ ਕੇ ਕੀ ਤੁਹਾਨੂੰ ਫੋਨ ਫਾਨ ਕਰਦੇ ਰਹੇ ਆ?
ਹਾਂਜੀ, ਇਹਨਾਂ ਨੇ ਮਾਰਿਆ। ਹਾਂਜੀ, ਸਾਡੇ ਵੱਡੇ ਭਰਾ ਨੂੰ ਫੋਨ ਕੀਤਾ ਵਾ ਕਿ ਮੈਂ ਫਲਾਨੀ ਜਗ੍ਹਾ ਸੁੱਟਿਆ ਵੱਡੇ ਬਾਗ ਦੇ ਵਿੱਚ।
ਹੂੰ
ਪਹਿਲਾਂ ਅਸੀਂ ਉੱਧਰ ਗਏ ਵੇਖਣ ਤੇ ਉੱਧਰ ਅਸੀਂ ਸਾਰੇ ਬੰਨੇ ਘੁੰਮ ਫਿਰ ਕੇ ਆ ਗਏ ਸਾਰੇ ਪਿੰਡ ਦੇ ਨਾਲ ਹੀ। ਫਿਰ ਇਹਨੇ ਫੋਨ ਕੀਤਾ ਕਿ ਅਸੀਂ ਨਾ ਵਲੀ ਪੁਲ ਵਾਲੀਆਂ ਮੜੀਆਂ ਦੇ ਵਿੱਚ ਸੁੱਟਿਆ ਜੇ।
ਅੱਛਾ, ਫੇਰ?
ਹਾਂਜੀ, ਫਿਰ ਇੱਧਰ ਵੇਖਣ ਆਏ ਤੇ ਫਿਰ ਫੋਨ ਦੁਬਾਰਾ ਕੀਤਾ ਵੀ ਮੜੀਆਂ ਤੋਂ ਕਿੱਲਾ ਕੁ ਪਛਾਂ ਸੁੱਟਿਆ ਝਾੜੀਆਂ ਦੇ ਵਿੱਚ।
ਕੀ ਕਾਰਨ ਕੀ ਸੀ ਮਾਰਨ ਦਾ?
ਮਾਰਨ ਦਾ ਕਾਰਨ ਜੀ ਪਤਾ ਨਹੀਂ, ਹੁਣ ਫੋਨ ਕੀਤਾ ਰਾਤ ਇਹਨਾਂ ਨੂੰ, ਕੋਠੇ ਤੇ ਗਿਆ ਸੀ ਜੀ ਤੇ ਉੱਥੇ ਫੋਨ ਕਰਕੇ ਤੇ ਰਾਤ ਨੂੰ ਸੱਦ ਲਿਆ।
ਕੁੱਟਿਆ ਕਾਹਦੇ ਨਾਲ, ਕੀ ਕੀ ਚੀਜ਼ਾਂ ਨਾਲ ਕੁੱਟਿਆ ਲੱਗਦਾ?
ਹਾਂਜੀ, ਹੁਣ ਰਾਡਾਂ ਦੇ ਨਾਲ ਹੀ ਕੁੱਟਿਆ ਵਾ ਤੇ ਕੁਝ ਤਿੱਖੇ ਹਥਿਆਰ ਸੀ ਜਿਹਨਾਂ ਨਾਲ ਮਾਰਿਆ ਉਹਨੂੰ।
ਕੀ ਕੀ ਮੰਗ ਕਰਦੇ ਜੀ, ਕੀ ਮੰਗ ਕਰਦੇ ਹੁਣ ਹੋਣਾ ਚਾਹੀਦਾ?
ਮੁੰਡਾ ਮੈਰਿਡ ਸੀ?
ਅਸੀਂ ਇਨਸਾਫ ਮੰਗਦੇ ਹਾਂ ਜੀ।
ਮੇਰਾ ਨਾਮ ਪਾਲ ਸਿੰਘ ਆ ਜੀ, ਮੈਂ ਗ੍ਰੰਥੀ ਸਿੰਘ ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਮੌਜ ਨਾਲ
ਹਾਂਜੀ। ਹੂੰ
ਹੀਰੇ ਭਾਜੀ
ਰਹਿ ਰਹੇ ਆ।
ਹੂੰ ਹਾਂ
ਆ ਜਾਓ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ।
ਹਾਂ
ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ ਅੱਠ ਕੁ ਵਜੇ ਦੇ ਨਾਲ ਵੱਸੀ ਗਈ ਆ।
ਹੂੰ
ਜਦੋਂ ਵੱਸੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ
ਹੂੰ
ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਤੱਕ ਗੱਲ ਕਰਨੀ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ।
ਰਹਿਣ ਦਿਓ, ਕੋਈ ਨਹੀਂ।
ਹੂੰ
ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ, ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਕੁ ਨੂੰ ਆਉਂਦਾ, ਉਡੀਕਦੇ ਰਹੇ ਹਾਂ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇਹਨਾਂ ਨੇ ਤੇ ਆ ਮੁੜ ਕੇ ਸਾਨੂੰ ਆਹ ਮੁੱਦਾ ਲੱਭ ਪਿਆ।
ਤੁਹਾਨੂੰ ਕੋਈ ਫੋਨ ਆਇਆ?
ਕਿਹਨੇ ਫੋਨ?
ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ
ਕਿਹੜੇ ਨੂੰ?
ਜਿਹੜਾ ਜਿਹੜਾ ਇਹ ਮਾਰਿਆ। ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ, ਬਸ ਉਹ ਛੱਤ 'ਤੇ ਚੜ੍ਹ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨੇ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ? ਅਸੀਂ ਮੈਂ ਹੀ ਤੇ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ।
ਹੂੰ।
ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ। ਉਦੋਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਫਲਾਣੇ ਥਾਂ।
ਬਾਬਾ ਜੀ, ਉਹਨਾਂ ਭੰਜ ਭੰਬਲ ਭੂਸੇ ਜੀ ਪਾ ਛੱਡਿਆ ਜੀ।
ਇਹਦਾ ਰੋਬਿਨ ਹੈ ਮੁੰਡਾ ਇਹ।
ਜਿਹੜਾ ਮਰਡਰ
ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਇਹਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ, ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ।
ਹੈਲੋ।
ਸੋ ਹਲੇ
ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਮੈਂ ਹੁਣ ਆਇਆ ਹੀ ਹੈਗਾ ਤੇ ਉਹਨੇ ਪਤਾ ਲੱਗ ਜਾਂਦਾ ਵੀ ਕਿੰਨਾ ਟਾਈਮ ਹੋਇਆ ਹੈਗਾ, ਇਹਦੇ ਘਰ ਦੇ ਕੌਣ ਕੌਣ ਆ ਰਹੇ ਹੈਗੇ ਤੇ ਕੀ ਮਸਲਾ ਸੀ, ਕਾਹਦੇ ਵਾਸਤੇ ਹੋਇਆ ਹੈਗਾ।
ਅੱਛਾ ਜੀ, ਠੀਕ ਹੈ।
ਕੀ ਵੈਪਨਾਂ ਨਾਲ ਕੀਤਾ ਸਰ ਇਹਨੂੰ?
ਹਾਲੇ ਅਸੀਂ ਦੇਖਿਆ ਹੀ ਨਹੀਂ ਹੈਗਾ ਕਿਉਂਕਿ ਹਾਲੇ ਸਾਡੀ ਫੋਰੈਂਸਿਕ ਟਾਈਮ ਟੀਮ ਆ ਰਹੀ ਹੈਗੀ ਹੈ।
ਇਹ ਕਿੰਨ
ਹੂੰ।
ਜਿਸ ਵੇਲੇ ਉਹ ਆਏਗੀ ਤੇ ਫਿਰ ਉਸ ਵੇਲੇ ਅਸੀਂ ਹਲਾਈ ਕਰਾ ਕੇ ਤੇ ਉਸ ਵੇਲੇ ਸਾਰਾ ਕੋਆਰਡੀਨੇਟ ਕੀਤਾ ਹਲੇ।
ਕਿੰਨੀ ਉਮਰ ਹੈ ਸਰ ਇਹਦੀ?
ਇਹਦੀ ਉੱਨੀ ਕੁ ਸਾਲ ਦੱਸ ਰਹੇ ਨੇ ਇਹਦੀ ਉਮਰ ਜੀ।
ਕੀ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਹਾਲੇ ਸਾਡੀ ਜਿਹੜੀ ਕੀ ਹੈ ਆਪਣਾ ਟੀਮ ਆ ਰਹੀ ਹੈ ਫੋਰੈਂਸਿਕ ਟਾਈਮ ਟੀਮ, ਉਹਦੇ ਹਿਸਾਬ ਦੇ ਨਾਲ ਫਿਰ ਅਸੀਂ ਐਫ ਆਈ ਆਰ ਲੌਜ ਕਰਾਂਗੇ।
ਕਾਰਵਾਈ ਕੀ ਕੀਤੀ ਜਾ ਰਹੀ?
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।